ਅੱਜ ਕਿੰਨੇ ਮੈਂਬਰ ਜਾ ਰਹੇ ਹੋ ਔਰ ਕਿੰਨੀਆਂ ਅਸਥੀਆਂ ਨੇ?
ਅੱਜ ਜੀ ਅਸੀਂ 13 ਜਣੇ ਜਾ ਰਹੇ ਨੇ, ਸਾਡੇ ਮੈਂਬਰ ਤੇ 35-40 ਨੇ। ਐਤਕੀਂ ਅਸੀਂ 13 ਜਣੇ ਜਾ ਰਹੇ ਨੇ। ਐਤਕੀਂ 6 ਮਹੀਨੇ 10 ਦੇ ਕਰੀਬ ਮਤਲਬ ਅਸਥੀਆਂ ਸਾਡੇ ਕੋਲ ਲਾਵਾਰਿਸ ਆਈਆਂ, ਉਹਨਾਂ ਨੂੰ ਅਸੀਂ ਲੈ ਕੇ ਆਪਾਂ ਹਰਿਦੁਆਰ ਜਾ ਰਹੇ ਨੇ। ਪਹਿਲਾਂ ਕਨਖਲ ਜਾਵਾਂਗੇ, ਕਨਖਲ ਇਹਨਾਂ ਦਾ ਪੂਰਾ ਕਰਕੇ, ਪ੍ਰਵਾਹਿਤ ਕਰਕੇ, ਉਸ ਤੋਂ ਬਾਅਦ ਆਪਾਂ ਉੱਥੇ ਕੁਸ਼ਾ ਘਾਟ ਜਾ ਕੇ ਪੂਰੇ ਵਿਧੀ ਨਾਲ ਮਤਲਬ ਆਪਾਂ ਇਹ ਕੰਮ ਕਰਨਾ ਜੀ। ਉੱਥੋਂ ਮਤਲਬ ਪੰਡਿਤ ਜੀ ਨੂੰ ਲੈ ਕੇ ਨਾਲ ਪੂਰੀ ਤਰ੍ਹਾਂ ਇਹਨਾਂ ਦਾ ਮਤਲਬ ਜੋ ਬਣਦਾ ਇਹਨਾਂ ਦਾ ਕਰੀਦਾ ਜੀ।
ਕਿੰਨੀ ਦੇਰ ਚ ਇਹ ਪ੍ਰੋਸੀਜਰ ਖਤਮ ਹੋ ਜਾਂਦਾ?
ਪਹਿਲਾਂ ਤੇ ਸਾਨੂੰ 1 ਘੰਟਾ ਦੇ ਕਰੀਬ ਕਨਖਲ 'ਚ ਲੱਗ ਜਾਂਦਾ। ਫਿਰ ਉੱਥੇ ਆਪਾਂ ਨਾਲ ਹੀ ਉਹਨਾਂ ਦੇ ਮਤਲਬ ਬੈਠੇ ਹੁੰਦੇ ਜਿਹੜੇ ਮੰਗਤੇ, ਉਹਨਾਂ ਨੂੰ ਅਸੀਂ ਖਾਣਾ ਖੂਣਾ ਖਵਾਉਂਦੇ ਆ, ਉਹਨਾਂ ਨੂੰ ਚਾਦਰਾਂ ਦਿੰਦੇ ਆ ਆਪਾਂ। ਚਾਦਰਾਂ ਦੇ ਕੇ ਨਾਲ ਜੋ ਆਪਣੇ ਕੋਲ ਦਾਨ ਦਕਸ਼ਨਾ ਹੁੰਦੀ ਹੈ ਦਿੰਦੇ, ਸਾਰੇ ਮੈਂਬਰ ਜਿੰਨੇ ਗਏ ਹੁੰਦੇ ਆ। ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੁਸ਼ਾ ਘਾਟ ਜਾਂਦੇ ਆ। ਕੁਸ਼ਾ ਘਾਟ ਜਾ ਕੇ ਆਪਾਂ ਫਿਰ ਮਤਲਬ ਪੰਡਿਤ ਜੀ ਨੂੰ ਨਾਲ ਲੈ ਕੇ ਤੇ ਮਤਲਬ ਇਹਨਾਂ ਦਾ ਜੋ ਹੁੰਦਾ ਕਰਦੇ ਆ। ਫਿਰ ਉਸ ਤੋਂ ਬਾਅਦ ਗਾਈਆਂ ਨੂੰ ਸਾਰਾ ਚਾਰਾ ਵਗੈਰਾ ਪਾਉਂਦੇ ਆ, ਜੋ ਕੇਲੇ ਵਗੈਰਾ ਜੋ ਮਿਲਦਾ।
ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ?
ਸਾਰੇ 2 ਦਿਨ ਦਾ ਹੀ ਸਿਰਫ ਹੁੰਦਾ ਜੀ। ਅਸੀਂ ਅੱਜ ਹੀ ਨਾਲ ਚੱਲੇ ਆ, ਇਤਵਾਰ ਨੂੰ ਅਸੀਂ ਸਵੇਰੇ ਤੜਕੇ ਘਰ ਆ ਜਾਂਦੇ ਹਾਂ। ਹਾਂਜੀ।
ਜੀ ਭੰਡਾਰੀ ਸਾਹਿਬ, ਕੀ ਕਹਿਣਾ ਚਾਹੋਗੇ?
ਹਰ ਹਰ ਗੰਗੇ। ਮੈਂ ਸੁਭਾਸ਼ ਭੰਡਾਰੀ, ਮਾਨਵ ਕਰਮ ਮਿਸ਼ਨ ਦਾ ਹੀ ਮੈਂਬਰ ਹਾਂ ਤੇ ਰਾਜੂ ਨੇ ਸਭ ਕੁਝ ਵਿਸਤਾਰ ਚ ਤੁਹਾਨੂੰ ਦੱਸ ਦਿੱਤਾ ਵਾ। ਵੈਸੇ ਮੈਂ ਵੀ ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ ਜਿੰਨੀ ਦੇਰ ਮੇਰੇ ਕੋਲ ਸਹਿਯੋਗ ਇਹਨਾਂ ਨੂੰ ਦਿੱਤਾ ਜਾ ਸਕੇਗਾ, ਮੈਂ ਦਿੰਦਾ ਰਹਾਂਗਾ ਤੇ ਅਗਵਾਈ ਦਿੰਦਾ ਰਹਾਂਗਾ ਆਪਣੀ ਇਹਨਾਂ ਨੂੰ। ਤੇ
ਮਾੜਾ ਜਿਹਾ ਦੱਸ ਦਿਓ ਕਿ ਪਿੰਡਦਾਨ ਤੇ ਹੋ ਜਾਂਦਾ, ਲੇਕਿਨ ਜਿਸ ਵੇਲੇ ਮੁਕਤੀ ਲਈ ਪ੍ਰਾਰਥਨਾ ਹੁੰਦੀ ਹੈ ਤੇ ਉਹ ਕਿੱਦਾਂ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਦੀ ਪਹਿਚਾਣ ਤੇ ਹੋਈ ਨਹੀਂ ਹੁੰਦੀ।
ਹਾਂ, ਉਹ ਅਣਪਛਾਤੇ ਕਹਿ ਦਿੰਦੇ ਨੇ ਸਾਨੂੰ ਕਿ ਅਣਪਛਾਤੇ ਲਫ਼ਜ਼ ਇਸਤੇਮਾਲ ਕਰਦੇ ਸੀ ਉਹ ਜਦੋਂ
ਕਦੀ ਏਦਾਂ ਵੀ ਹੋਇਆ ਕਿ ਮਤਲਬ ਉਹਨਾਂ ਵੱਲੋਂ ਅਣਪਛਾਤੀ ਘੋਸ਼ਿਤ ਕੀਤੀ ਗਈ ਹੋਏ ਲਾਸ਼, ਤੁਸੀਂ ਆ ਕੇ ਸੰਸਕਾਰ ਕੀਤਾ ਹੋਏ ਤੇ ਵਾਰਸ ਆ ਗਏ ਹੋਣ?
ਹਾਂਜੀ, ਆਏ ਨੇ। ਇਹ ਹੁਣ ਇਸ ਟਾਈਮ ਤੇ ਪਿਛਲੇ 5-6 ਮਹੀਨਿਆਂ 'ਚ ਕਾਫੀ ਜਣੇ ਆ ਗਏ ਨੇ ਜਿਨ੍ਹਾਂ ਦਾ ਅਸੀਂ ਸੰਸਕਾਰ ਕੀਤਾ ਦਾ ਸੀ, ਔਰ ਉਹਨਾਂ ਦੀ ਪੂਰੀ ਡਿਟੇਲ ਲੈ ਕੇ, ਮਤਲਬ ਜਿੱਥੇ ਕਮੇਟੀ ਘਰ 'ਚ ਵੀ ਰਿਕਾਰਡ ਹੁੰਦਾ ਵਾ, ਪੁਲਿਸ 'ਚ ਵੀ ਰਿਕਾਰਡ ਹੁੰਦਾ ਕਿ ਅਸੀਂ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰਦੇ ਹਾਂ।
ਉਹ ਫਿਰ ਕੋਈ ਨਿਸ਼ਾਨੀ ਦਿੰਦੇ ਆ ਮ੍ਰਿਤਕ ਦੀ?
ਨਹੀਂ, ਸਾਡੇ ਕੋਲ ਰਿਕਾਰਡ ਅਸੀਂ ਲਿਖਵਾ ਲੈਣੇ ਆਪਣੇ ਰਜਿਸਟਰ 'ਚ ਕਿ
ਫੋਟੋ ਹੋਈ ਨਹੀਂ
ਕਿਉਂਕਿ ਪੁਲਿਸ ਕੋਲ ਸਾਰਾ ਰਿਕਾਰਡ ਹੁੰਦਾ ਉਹਨਾਂ ਦੀ, ਤੇ ਕਮੇਟੀ ਘਰ 'ਚ ਵੀ ਦਰਜ ਹੋਇਆ ਹੁੰਦਾ ਉਹਨਾਂ ਦਾ।
ਕਰੋਨਾ ਟਾਈਮ ਕੁਝ ਜ਼ਿਆਦਾ ਮਾਮਲੇ ਦੇਖਣ ਨੂੰ ਆਏ ਸੀ।
ਹਾਂਜੀ, ਬਹੁਤ ਜ਼ਿਆਦਾ।
ਉਸ ਵੇਲੇ ਵੀ ਲਗਾਤਾਰ ਜਾਂਦੇ ਰਹੇ?
ਹਾਂਜੀ।
ਲਗਾਤਾਰ ਜਾਂਦੇ ਰਹੇ ਉਸ ਵੇਲੇ?
ਹਾਂਜੀ, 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 ਕਰੋਨਾ 'ਚ ਵੀ ਗਏ ਆ। ਮਤਲਬ ਉਦੋਂ ਜਰਾ ਇਹ ਹੈ ਕਿ ਕਾਫੀ ਇਕੱਠੇ ਹੋ ਗਏ ਸੀ ਉਸ ਟਾਈਮ ਦੇ ਵਿੱਚ, ਕਾਫੀ ਇਕੱਠੇ ਹੋ ਗਏ ਸੀ ਉਦੋਂ, ਸਭ ਤੋਂ ਜ਼ਿਆਦਾ ਉਦੋਂ ਹੀ ਇਕੱਠੇ ਹੋਏ ਸੀ ਅਸਥੀਆਂ ਜਿਹੜੀਆਂ।